ਇਸ ਵੇਲੇ ਦੀ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਇੱਕ ਇਮੀਗ੍ਰੇਸ਼ਨ ਦਫ਼ਤਰ, ਜੋ ਕਿ ਆਈਲੈਟ ਸੈਂਟਰ ਵੀ ਹੈ ਨਾਲ, ਦਿਨ ਦਿਹਾੜੇ ਸੀਸੀਟੀਵੀ 'ਚ ਦੇਖੋ ਕਿੱਦਾਂ ਨੌਜਵਾਨ ਇੱਕ ਗੋਲੀਆਂ ਮਾਰ ਕੇ ਫਰਾਰ ਹੋ ਰਿਹਾ ਵਾ ਔਰ ਇਹ ਗੋਲੀਬਾਰੀ ਦੇ ਵਿੱਚ ਇਮੀਗ੍ਰੇਸ਼ਨ ਦੇ ਸ਼ੀਸ਼ੇ ਬੁਰੀ ਤਰ੍ਹਾਂ ਨੁਕਸਾਨੇ ਗਏ ਹਨ, ਲੇਕਿਨ ਚੰਗੀ ਗੱਲ ਇਹ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਮੌਕੇ ਤੇ ਪਹੁੰਚ ਕੇ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮਾਮਲੇ ਦੇ ਨਾਲ ਇੱਕ ਵਾਰ ਫੇਰ ਬਟਾਲਾ ਸ਼ਹਿਰ ਦੀ ਸੁਰੱਖਿਆ ਵਿਵਸਥਾ ਨੂੰ ਲੈ ਕੇ ਸਵਾਲ ਖੜ੍ਹੇ ਹੋ ਗਏ ਆ। ਦਿਨ ਦਿਹਾੜੇ ਇਹ ਬੱਸ ਸਟੈਂਡ ਦੇ ਨਜ਼ਦੀਕ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੋਲੀਆਂ ਦੇ ਖੋਲ ਵੀ ਤੁਹਾਨੂੰ ਆਪਾਂ ਸਾਹਮਣੇ ਦਿਖਾ ਰਹੇ ਹਾਂ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਆਸ-ਪਾਸ ਦੇ ਸੀਸੀਟੀਵੀ ਕੈਮਰਿਆਂ ਨੂੰ ਚੰਗੀ ਤਰ੍ਹਾਂ ਖੰਗਾਲਿਆ ਜਾ ਰਿਹਾ ਵਾ। ਮੌਕੇ ਦੇ ਉੱਤੇ ਜੋ ਜਾਣਕਾਰੀ ਮਿਲੀ ਆ, ਉਸ ਮੁਤਾਬਕ ਇਹ ਹਮਲਾਵਰ ਦੋ ਸਨ ਔਰ ਇਹਨਾਂ ਨੇ ਦੋਵਾਂ ਨੌਜਵਾਨਾਂ ਨੇ ਮੂੰਹ ਬੰਨ੍ਹੇ ਹੋਏ ਸਨ ਔਰ ਮੋਟਰਸਾਈਕਲ ਤੇ ਆਏ ਔਰ ਫਾਇਰਿੰਗ ਕਰਕੇ ਮੌਕੇ ਤੋਂ ਇਹ ਫਰਾਰ ਹੋ ਗਏ ਆ। ਪੁਲਿਸ ਵੱਲੋਂ ਲਗਾਤਾਰ ਇਸ ਦੀ ਜਾਂਚ ਜਿਹੜੀ ਹੈ ਉਹ ਜਾਰੀ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਡਿਆ। ਮੈਂ ਕੁਛ ਨਹੀਂ ਵੇਖਿਆ, ਮੈਂ ਤੇ ਉੱਪਰ ਕੰਮ ਡਿਆ ਨਾ, ਆਵਾਜ਼ ਆਈ ਹੈ ਸਾਨੂੰ, ਜਿੱਦਾਂ ਉਹ ਪਟਾਕਾ ਚੱਲਿਆ ਕੋਈ, ਤੇ ਅਸੀਂ ਦੋ ਤਿੰਨ ਆਵਾਜ਼ਾਂ ਆਈਆਂ। ਮੈਂ ਫਿਰ ਬਾਰੀ ਖੋਲ੍ਹ ਕੇ ਵੇਖਿਆ, ਥੱਲੇ ਕੋਈ ਵੀ ਨਹੀਂ, ਪਰਲੇ ਪਾਸੇ ਖੁੱਲ੍ਹ ਕੇ ਵੇਖਿਆ ਤੇ ਮੁੜ ਕੇ ਫਿਰ ਅਸੀਂ ਚਾਹ ਪੀਣ ਥੱਲੇ ਆਏ ਆ, ਸਾਨੂੰ ਆਵਾਜ਼ ਆਈ ਚਾਹ ਬਣ ਗਈ। ਚਾਹ ਪੀਤੀ, ਥੱਲੇ ਬੇਟਾ ਕੰਮ ਡਿਆ ਕਰਨਾ, ਮੈਨੂੰ ਕਹਿੰਦਾ ਵੀ ਫਾਇਰ ਹੋਏ ਆ ਜਾਂ ਕੋਈ ਬਰਥਡੇ ਵਗੈਰਾ ਮਨਾਉਣ ਡਿਆ। ਖੋਲ੍ਹ ਕੇ ਬੂਹਾ ਵੇਖਿਆ ਤੇ ਇੱਥੇ ਸ਼ੀਸ਼ੇ ਟੁੱਟੇ ਸੀਗੇ ਤੇ ਉਹ ਦੱਸਦੇ ਵੀ ਭੱਜ ਗਏ, ਪਰ ਬੰਦੇ ਵੇਖੇ ਨਹੀਂ, ਅਸੀਂ ਤੇ ਵੇਖੇ ਨਹੀਂ, ਕੈਮਰੇ ਸ਼ਾਇਦ ਆਇਆ ਤੇ ਗੱਲ ਵੱਖਰੀ ਆ।
ਜੀ। ਤੇ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋਲ, ਉਹਨਾਂ ਕੋਲ ਮਿਲੀ। ਮੈਂ ਵਾਪਸ ਜਾਣ ਡਿਆ ਹਿੰਦ ਵਾਲੇ ਕੋਲ ਤੇ ਇੱਕ ਮੁੰਡੇ ਦੋ ਆਏ ਨੇ, ਮੋਟਰਸਾਈਕਲ ਦੇ ਉੱਤੇ ਨੇ, ਉਹਨਾਂ ਨਾਲ ਮੂੰਹ ਬੰਨੇ ਨੇ, ਉਹਨਾਂ ਦਵਾ ਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ। ਕੋਈ ਹੋਰ ਗੱਲ ਨਹੀਂ, ਕੋਈ ਬਾਤ ਨਹੀਂ। ਮੁੰਡੇ ਹੁਣ ਵੇਖੇ ਥੋੜੀ ਨਾ, ਮੂੰਹ ਇੱਧਰੋਂ ਆਏ, ਐ ਨੂੰ ਨਿਕਲ ਗਏ ਗਾਂਹ ਨੂੰ। ਹਾਂ, ਉਹਨਾਂ ਦੀ ਸ਼ਕਲ ਨਹੀਂ ਕੋਈ ਨੇ ਵੇਖੀ ਕਿ ਮੂੰਹ ਮਾਂ ਬੰਨੇ ਸੀ ਉਹਨਾਂ ਨੇ, ਤੇ ਕੋਈ ਸਮਝ ਨਹੀਂ ਆਈ ਵੀ ਭੈਣ ਚੋ ਕਿਹੜੀ ਗੱਲੋਂ ਮਾਰ ਗਏ ਨੇ, ਕੀ ਨਹੀਂ। ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਆ ਇਹਨਾਂ ਦਾ, ਥੱਲੇ ਸੈਂਟਰ ਆ ਕੁੜੀਆਂ ਦਾ ਆਈਲੈਟਸ ਦਾ, ਤੇ ਉੱਪਰ ਹੋਟਲ ਵੀ ਆ। ਇੱਥੇ ਬੰਦੇ ਅੰਦਰ ਵੀ ਕੰਮ ਕਰਨ ਡੇ ਨੇ। ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ।
ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਗੋਲੀ ਚੱਲੀ ਅੱਜ, ਤੇ ਇੱਥੇ ਮੌਕੇ ਤੇ ਆਏ ਆ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆ ਤੇ ਜਲਦ ਤੋਂ ਜਲਦ ਇਹ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਨੂੰ ਇਹ ਜੀ ਆਪਾਂ ਹਜੇ ਤੇ ਆਪਾਂ ਇਹੀ ਵੇਖਦੇ ਪਏ ਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆ। ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆ, ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਆਪਾਂ। ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ, ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵੱਜਣ ਕਰਕੇ ਆਪਣਾ ਸ਼ੀਸ਼ਾ ਇਹ ਟੁੱਟਿਆ ਵਾ। ਤੇ ਬਾਕੀ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇੱਥੇ ਤੇ ਇਮੀਗ੍ਰੇਸ਼ਨ ਇੱਥੇ ਤੇ ਬੱਚੇ ਇੱਥੇ ਪੜ੍ਹਨ ਆਉਂਦੇ ਆ ਤੇ।